ਪੁੱਤਾਂ ਨੇ ਘਰੋਂ ਕੱਢੀ ਬਜ਼ੁਰਗ ਮਾਂ, ਤਿੰਨ ਪੁੱਤਾਂ ਦੀ ਮਾਂ ਸੜਕ ਤੇ ਰਹਿਣ ਨੂੰ ਹੋਈ ਮਜਬੂਰ। ਘਰ ਵੇਚ ਪੁੱਤਾਂ ਨੇ ਕੱਢਿਆ ਮਾਂ ਨੂੰ ਘਰੋਂ ਬਾਹਰ। ਕਿਹਾ ਜਾਂਦਾ ਹੈ ਕਿ ਮਾਂ ਆਪਣੀ ਔਲਾਦ ਨੂੰ ਇਕੱਲਿਆਂ ਹੀ ਪਾਲ ਲੈਂਦੀ ਹੈ, ਪਰ ਉਹ ਔਲਾਦ ਵੱਡੀ ਹੋ ਕੇ ਆਪਣੇ ਮਾਂ-ਬਾਪ ਨੂੰ ਨਹੀਂ ਪਾਲ ਸਕਦੀ। ਤੇ ਇਹ ਕੌੜੀ ਸੱਚਾਈ ਬਿਆਨ ਕਰ ਰਿਹਾ ਗੁਰਦਾਸਪੁਰ ਦਾ ਇੱਕ ਕਸਬਾ, ਜਿੱਥੇ ਕਿ ਤਿੰਨ ਪੁੱਤਾਂ ਦੀ ਮਾਂ ਸੜਕਾਂ ਤੇ ਰੁਲਣ ਨੂੰ ਮਜਬੂਰ ਹੈ। ਜੀ ਹਾਂ, ਦੱਸ ਦਈਏ ਕਿ ਤਿੰਨ ਪੁੱਤਾਂ ਦੀ ਮਾਂ ਅੱਜ ਸੜਕ ਤੇ ਬੈਠੀ ਹੈ। 4 ਦਿਨ ਹੋ ਚੁੱਕੇ ਨੇ ਮਾਂ ਸੜਕ ਕਿਨਾਰੇ ਬੈਠੀ ਹੈ ਤੇ ਕੋਈ ਵੀ ਪੁੱਤ ਉਸ ਦਾ ਹਾਲ ਚਾਲ ਨਹੀਂ ਪੁੱਛ ਰਿਹਾ। ਦਰਅਸਲ ਮਾਂ ਜਿਹੜੀ ਹੈ ਉਹ ਹੁਣ ਗਲੀ ਦੇ ਵਿੱਚ ਰਹਿਣ ਨੂੰ ਮਜਬੂਰ ਹੋ ਗਈ ਹੈ ਤੇ ਇਹ ਇੱਕ ਕੌੜੀ ਸੱਚਾਈ ਹੈ ਪੰਜਾਬ ਦੀ, ਜੋ ਸਾਡੇ ਪੰਜਾਬੀ ਸੱਭਿਆਚਾਰ ਤੇ ਇੱਕ ਸਵਾਲੀਆ ਨਿਸ਼ਾਨ ਖੜਾ ਕਰ ਰਹੀ ਹੈ। ਤਾਂ ਮੌਕੇ ਤੇ ਪ੍ਰਸ਼ਾਸਨ ਪਹੁੰਚਿਆ ਤੇ ਪਿੰਡ ਵਾਲਿਆਂ ਦੇ ਵੱਲੋਂ ਪੁੱਤਾਂ ਦੇ ਨਾਲ ਜਿਹੜੀ ਸਹਿਮਤੀ ਬਣਾਈ ਗਈ ਹੈ ਤੇ ਮਾਂ ਨੂੰ ਉਸ ਦਾ ਘਰ ਜਿਹੜਾ ਮੁੜ ਵਾਪਸ ਦਿਵਾਇਆ ਗਿਆ। ਭਾਵੇਂ ਇਹ ਇੱਕ ਮਸਲਾ ਅੱਜ ਸੁਲਝ ਗਿਆ, ਪਰ ਕਈ ਅਜਿਹੇ ਹੋਰ ਮਸਲੇ ਨੇ ਜਿਹੜੇ ਲੋਕਾਂ ਸਾਹਮਣੇ ਨਹੀਂ ਆਉਂਦੇ ਤੇ ਅੰਦਰ ਹੀ ਅੰਦਰ ਘੁੱਟ ਕੇ ਮਰ ਜਾਂਦੇ ਨੇ। ਗੁਰਦਾਸਪੁਰ ਦੇ ਕਸਬਾ ਕਾਹਨੂੰਵਾਨ ਦੀ ਇੱਕ ਬਜ਼ੁਰਗ ਔਰਤ ਨੂੰ ਉਸਦੇ ਪੁੱਤਾਂ ਨੇ ਘਰ ਤੋਂ ਬਾਹਰ ਕੱਢ ਦਿੱਤਾ ਹੈ, ਜਿਸ ਕਾਰਨ ਬਜ਼ੁਰਗ ਔਰਤ ਪਿਛਲੇ 4 ਦਿਨਾਂ ਤੋਂ ਗਲੀ ਦੇ ਵਿੱਚ ਰਹਿ ਕੇ ਗੁਜ਼ਾਰਾ ਕਰ ਰਹੀ ਹੈ। 85 ਸਾਲਾਂ ਬਜ਼ੁਰਗ ਔਰਤ ਕਮਲੋ ਦੇਵੀ ਦੀ ਹਾਲਤ ਤਰਸਯੋਗ ਬਣੀ ਹੋਈ ਹੈ। ਕਮਲੋ ਦੇਵੀ ਦੇ ਤਿੰਨ ਪੁੱਤ ਨੇ, ਜਿਨ੍ਹਾਂ ਨੇ ਕਮਲੋ ਦੇਵੀ ਦੇ ਮਕਾਨ ਦੀ ਆਪਸ ਵਿੱਚ ਵੰਡ ਕਰਕੇ ਮਾਂ ਨੂੰ ਘਰ ਤੋਂ ਬਾਹਰ ਕੱਢ ਦਿੱਤਾ ਹੈ, ਜਿਸ ਕਾਰਨ ਮਾਤਾ ਨੂੰ ਬੀਤੇ 3 ਦਿਨਾਂ ਤੋਂ ਗਲੀ ਦੇ ਵਿੱਚ ਬੈਠ ਕੇ ਸਮਾਂ ਗੁਜ਼ਾਰਨਾ ਪੈ ਰਿਹਾ। ਪਹਿਲਾਂ ਵੀ ਝਗੜਾ ਹੋਣ ਕਾਰਨ ਮਾਤਾ ਅਤੇ ਪੁੱਤਾਂ ਦੇ ਵਿੱਚ ਇਕੱਠਿਆਂ ਬੈਠ ਕੇ ਰਾਜੀਨਾਮਾ ਕਰਵਾਇਆ ਗਿਆ ਸੀ ਕਿ ਤਿੰਨੇ ਪੁੱਤ ਮਾਤਾ ਨੂੰ ਘਰ ਦੇ ਵਿੱਚ ਰੱਖਣ ਦੇ ਨਾਲ-ਨਾਲ ਲੋਹੜੀ ਦਾ ਖਰਚਾ ਵੀ ਦੇਣਗੇ, ਪਰ ਪੁੱਤਾਂ ਦੇ ਵੱਲੋਂ ਰਾਜੀਨਾਮੇ ਨੂੰ ਛੱਕੇ ਟੰਗ ਕੇ ਮਾਤਾ ਪ੍ਰਤੀ ਬਣਦੇ ਫਰਜ਼ ਨਿਭਾਉਣ ਦੀ ਬਜਾਏ ਉਸ ਨੂੰ ਘਰ ਤੋਂ ਬਾਹਰ ਕੱਢ ਦਿੱਤਾ ਗਿਆ ਹੈ।
ਇਹ ਵੀ 50 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ। ਆਹ ਦੁਕਾਨਾਂ ਦਿੱਤੀਆਂ ਪੁੱਤ, ਉਹਨੂੰ ਦਿੱਤੀ, ਗਬਲੇ ਨੂੰ ਦਿੱਤੀ, ਇਹਨੂੰ ਦਿੱਤੀ, ਸਾਰਿਆਂ ਤੇ ਆਹ ਜੂਸ ਪਿਲਾ ਕੇ ਆਹ ਲੈ ਕੰਮ ਕਰ ਲਿਆ। ਮੈਨੂੰ ਕੀ ਪਤਾ ਮੇਰੇ ਨਾਲ ਇੰਨੀ ਗੱਦਾਰੀ ਹੋਣੀ ਹੈ।
ਉੱਥੇ ਹੀ ਬਜ਼ੁਰਗ ਮਾਤਾ ਨੇ ਰੋਂਦੇ ਹੋਏ ਆਪਣੀ ਸਾਰੀ ਹੱਡਬੀਤੀ ਸੁਣਾਈ ਹੈ। ਮਾਤਾ ਦਾ ਕਹਿਣਾ ਹੈ ਕਿ 4 ਦਿਨ ਹੋ ਗਏ ਨੇ ਗਲੀ ਦੇ ਵਿੱਚ ਬੈਠੇ, ਪਰ ਕਿਸੇ ਪੁੱਤ ਨੇ ਦਰਵਾਜ਼ਾ ਤੱਕ ਨਹੀਂ ਖੋਲ੍ਹਿਆ।
50 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ। ਆਹ ਦੁਕਾਨਾਂ ਦਿੱਤੀਆਂ ਪੁੱਤ, ਉਹਨੂੰ ਦਿੱਤੀ, ਗਬਲੇ ਨੂੰ ਦਿੱਤੀ, ਇਹਨੂੰ ਦਿੱਤੀ, ਸਾਰਿਆਂ ਤੇ ਆਹ ਜੂਸ ਪਿਲਾ ਕੇ ਆਹ ਲੈ ਕੰਮ ਕਰ ਲਿਆ। ਮੈਨੂੰ ਕੀ ਪਤਾ ਮੇਰੇ ਨਾਲ ਇੰਨੀ ਗੱਦਾਰੀ ਹੋਣੀ ਹੈ। ਮੇਰੇ ਨਾਲ ਬਹੁਤ ਭਾਰੀ ਪੁੱਤ ਗੱਦਾਰੀ ਹੋ ਗਈ। ਤਿੰਨ ਬੱਚੇ, ਦੋ ਕੁੜੀਆਂ।
ਹੁਣ
4 ਦਿਨ ਹੋ ਗਏ ਮੈਂ ਇੱਥੇ ਬੈਠੀ, ਨਹੀਂ ਬੂਹਾ ਖੋਲਿਆ, ਕਹਿੰਦੇ ਵੇਚ ਦਿੱਤਾ ਵਾ।
ਅੱਛਾ।
ਆਹ 4 ਦਿਨ ਹੋ ਗਏ ਆ। ਤੇ ਮੇਰਾ ਤਾਂ ਇੱਕ ਥਾਂ ਸਰਕਾਰੀ ਆ ਨਾ, ਮੈਂ ਬੰਦਾ ਮਰ ਗਿਆ ਤੇ ਮੈਂ ਤੇ ਜਿੰਨੀ ਆ ਨਾ, ਇਹ ਸਰਕਾਰੀ ਆ ਥਾਂ।
ਮੁੰਡੇ
ਆ ਸਾਰੇ ਵਿਆਹੇ, ਪੋਤੇ ਵਿਆਹਤੇ ਆ। ਆਹ ਪੰਚਾਇਤ ਨੇ ਦਿੱਤਾ ਪੁੱਤ, ਗੌਰਮੈਂਟ ਨੇ।
ਕਿੰਨੇ?
50 ਸਾਲ ਤੋਂ ਵੱਧ ਦਿੱਤਾ ਸਾਨੂੰ। ਮੈਨੂੰ ਆਪਣਾ ਕਮਰਾ ਮਿਲਣਾ ਚਾਹੀਦਾ, ਮੈਂ ਕਰਨੇ ਉੱਥੇ। ਬੰਦੇ ਨਾਲ ਬੰਦਾ ਬਣ ਕੇ ਪੁੱਤ ਪਾਲੇ, ਧੀਆਂ ਪਾਲੀਆਂ, ਵਿਆਹੀਆਂ, ਕੋਈ ਹਿਸਾਬ ਨਹੀਂ। ਅੱਜ ਮੈਂ ਕੱਖਾਂ 'ਚ ਰੁਲ ਗਈ।
ਅੱਜ ਮੈਂ ਕੱਖਾਂ 'ਚ ਪੁੱਤ ਰੁਲ ਗਈ ਆ, ਮੈਂ ਕੱਖਾਂ 'ਚ ਰੁਲ ਗਈ। ਮੈਂ ਕੀ ਕਰਾਂ? 8 ਸਾਲ ਹੋ ਗਏ ਆ, 8 ਸਾਲ ਹੋ ਗਏ ਮੈਨੂੰ ਧੱਕੇ ਖਾਂਦੀ ਨੂੰ। ਮੈਂ ਨਾ ਧੱਕੇ ਨਹੀਂ ਖਾਦੇ। ਮੇਰਾ ਬੰਦਾ ਕਹਿੰਦਾ ਇੱਥੇ ਦੁਕਾਨ ਨਾ ਛੱਡੀ। ਮੈਂ ਦੁਕਾਨ ਕਰਦੀ ਰਹੀ, ਮੈਂ ਕਮੇਟੀਆਂ ਪਾਉਂਦੀ ਰਹੀ ਹਾਂ, ਮੈਂ ਆਪਣੀ ਰੋਟੀ ਖਾਂਦੀ ਰਹੀ ਹਾਂ। ਇਹਨਾਂ ਕੋਲ ਆਪਣੀ ਰੋਟੀ ਆਪਣੀ ਨਹੀਂ ਦਿੰਦੇ। ਨਹੀਂ, ਨਹੀਂ ਜਾਂਦੀ। ਇੱਕ ਪੁੱਤ ਮਾਂ ਨਹੀਂ ਪਾਲੀ ਜਾਣ ਡਈ। ਥਾਂ ਮੇਰਾ ਮਿਲਣਾ ਚਾਹੀਦਾ। ਹਾਂ, ਰੋਟੀ ਪਾਣੀ ਮਿਲਣਾ ਚਾਹੀਦਾ। ਚੱਲ ਨਹੀਂ ਵੀ ਰੋਟੀ ਪਾਣੀ ਦੇਣਗੇ, ਮੈਂ ਆਪੇ ਬਣਾ ਲਾਂਗੀ।
ਪਿੰਡ ਦੇ ਸਰਪੰਚ ਠਾਕੁਰ ਆਫਤਾਬ ਸਿੰਘ ਨੇ ਦੱਸਿਆ ਹੈ ਕਿ 85 ਸਾਲਾਂ ਬਜ਼ੁਰਗ ਔਰਤ ਕਮਲੋ ਦੇਵੀ ਨੂੰ ਉਸਦੇ ਪੁੱਤਾਂ ਨੇ ਘਰੋਂ ਬਾਹਰ ਕੱਢ ਦਿੱਤਾ ਹੈ ਤੇ ਹੁਣ ਬਜ਼ੁਰਗ ਔਰਤ ਸੜਕ ਤੇ ਦਿਨ ਕੱਟਣ ਦੇ ਲਈ ਮਜਬੂਰ ਹੈ।
ਘਰੋਂ ਕੱਢੇ ਨੂੰ ਇਹਦਾ ਮੁੰਡਾ ਹੈਗਾ ਪ੍ਰੀਤਮ ਸਿੰਘ, ਕੱਚਾ ਨਾਂ ਉਹਦਾ ਕਾਕਾ। ਤੇ 3-4 ਦਿਨ ਪਹਿਲਾਂ ਮੈਂ ਵੀ ਕਿਹਾ, ਭਾਜੀ ਇਹਨਾਂ ਨੂੰ ਆਪਣੇ ਤੁਸੀਂ ਘਰ ਵਾੜੋ। ਉਹ ਕਹਿੰਦੇ ਨਹੀਂ, ਅਸੀਂ ਅੱਗੇ ਜਗ੍ਹਾ ਸੇਲ ਕਰਤੀ ਹੈ। ਜਗ੍ਹਾ ਇਹ ਸੇਲ ਨਹੀਂ ਹੋ ਸਕਦੀ, ਕਿਉਂ ਵੀ ਇਹ ਜਗ੍ਹਾ ਜਿਹੜੀ ਪੰਚਾਇਤ ਨੇ ਅੱਜ ਤੋਂ 50 ਸਾਲ ਪਹਿਲਾਂ ਪਲਾਟ ਦਿੱਤੇ ਤੇ ਇਹਨਾਂ ਮਾਤਾ ਹੁਣਾਂ ਦੇ ਘਰ ਵਾਲੇ ਦੇ ਨਾਂ ਤੇ ਇਹ ਪਲਾਟ ਆ, ਬਸੰਤ ਸਿੰਘ ਦੇ ਨਾਂ ਤੇ। ਤੇ ਬਾਕੀ ਇਹੀ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ, ਮਾਤਾ ਨੂੰ ਅੰਦਰ ਵਾੜਿਆ ਜਾਏ।
ਉੱਥੇ ਹੀ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਦੋਵਾਂ ਧਿਰਾਂ ਨੂੰ ਸੱਦਿਆ ਗਿਆ ਹੈ ਤੇ ਰਾਜ਼ੀਨਾਮਾ ਕਰਵਾ ਦਿੱਤਾ ਗਿਆ ਹੈ।
ਥੋੜੀ ਦੇਰ ਪਹਿਲਾਂ ਹੀ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਮਾਤਾ ਦੇ ਮੁੰਡਿਆਂ ਨੇ ਹੀ ਉਹਦੀਆਂ ਨੂੰਹਾਂ ਉਹਦੇ ਨਾਲ ਲੜਦੀਆਂ ਤੇ ਉਹਨਾਂ ਨੇ ਉਹਨੂੰ ਬਾਹਰ ਕੱਢ ਕੇ ਤੇ ਘਰ ਨੂੰ ਜੰਦਰਾ ਮਾਰਤਾ ਸੀਗਾ। ਤੇ ਮੌਕੇ ਤੇ ਮੁਲਾਜ਼ਮ ਭੇਜੇ ਆ, ਉਹਨਾਂ ਨੂੰ ਮਾਤਾ ਨੂੰ ਉੱਥੇ ਉਹਨਾਂ ਦਾ ਜੰਦਰਾ ਖੁਲਵਾ ਕੇ ਅੰਦਰ ਵਾੜਤਾ, ਉਹਨਾਂ ਦਾ ਰਾਜੀਨਾਮਾ ਕਰਾਤਾ। ਸੱਦੀ ਆ ਦੋਨੇ ਪਾਰਟੀਆਂ ਥਾਣੇ, ਜੋ ਗੱਲ ਸਾਹਮਣੇ ਆਈ ਤੁਹਾਨੂੰ ਬਾਅਦ ਚ ਦੱਸਦਾ।
ਤਾਂ ਕਲਯੁਗ ਦੀ ਇਹ ਤਸਵੀਰ ਬਹੁਤ ਡਰਾਵਣੀ ਹੈ, ਜਿੱਥੇ ਕਿ ਇੱਕ ਮਾਂ ਜਿਸਨੇ ਆਪਣੀ ਤਿੰਨ ਔਲਾਦਾਂ ਨੂੰ ਪਾਲਿਆ, ਪਰ ਅੱਜ ਉਹ ਤਿੰਨੇ ਔਲਾਦਾਂ ਮਿਲ ਕੇ ਇੱਕ ਮਾਂ ਨੂੰ ਨਹੀਂ ਪਾਲ ਸਕੀਆਂ। ਘਰ ਦੀ ਵੰਡ ਕਰਕੇ ਬਜ਼ੁਰਗ ਮਾਂ ਨੂੰ ਪੁੱਤਾਂ ਦੇ ਵੱਲੋਂ ਬਾਹਰ ਕੱਢ ਦਿੱਤਾ ਗਿਆ। ਤਾਂ ਇਹ ਸਾਡੇ ਸਮਾਜ ਦਾ ਇੱਕ ਦੁਖਾਂਤ ਸੱਚ ਹੈ, ਜੋ ਕਿ ਪੰਜਾਬੀ ਸੱਭਿਆਚਾਰ ਉੱਤੇ ਸਵਾਲੀਆ ਨਿਸ਼ਾਨ ਖੜਾ ਕਰ ਰਿਹਾ ਹੈ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.